ਪੰਜਾਬ ਕਾਂਗਰਸ ਕਮੇਟੀ ਦੇ ਖਜ਼ਾਨਚੀ ਅਤੇ ਸਾਬਕਾ ਵਿਧਾਇਕ ਅਮਿਤ ਵਿਜ ਆਪਣੇ ਪੂਰੇ ਪਰਿਵਾਰ ਸਮੇਤ ਪਹੁੰਚੇ ਮਤਦਾਨ ਕਰਨ ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਨਾਲ ਖਾਸ ਗੱਲਬਾਤ ਵੀ ਉਹਨਾਂ ਨੇ ਕੀਤੀ, ਜਿਸ ਦੇ ਉੱਤੇ ਉਹਨਾਂ ਨੇ ਜਿਹੜਾ ਇਹ ਚਾਨਣਾ ਪਾਉਂਦੇ ਹੋਏ ਦੱਸਿਆ ਕਿ ਲੋਕਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ, ਲੋਕਾਂ ਦੇ ਤਰਫੋਂ ਜਿਸ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਮਿਲਣਸਾਰ ਵਿਵਹਾਰ ਮਿਲ ਰਿਹਾ, ਤੇ ਉਹਨਾਂ ਨੇ ਕਿਹਾ ਕਿ ਸਾਨੂੰ ਪੂਰਾ ਯਕੀਨ ਹੈ ਕਿ ਲੋਕ ਜਿਹੜੇ ਨੇ ਇਸ ਵਾਰ ਕਾਂਗਰਸ ਨੂੰ ਹੀ ਜਿਹੜਾ ਹੈ ਉਹ ਅੱਗੇ ਵਧਿਆ ਹੋਇਆ ਦੇਖਣਾ ਚਾਹੁੰਦੇ ਨੇ ਤੇ ਕਾਂਗਰਸ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣਾ ਚਾਹੁੰਦੇ ਨੇ। ਤੇ ਇਸ ਮੌਕੇ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਬਾਰੇ ਵੀ ਕੁਝ ਗੱਲਾਂ ਕਹੀਆਂ ਤੇ ਬੀਜੇਪੀ ਬਾਰੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਮਹਿੰਗਾਈ ਦੇਖਣ ਨੂੰ ਮਿਲ ਰਹੀ ਹੈ, ਉਹਨਾਂ ਨੇ ਦੱਸਿਆ ਕਿ ਸਵੇਰ ਤੋਂ ਲੈ ਕੇ ਹੁਣ ਤੱਕ ਉਹ ਕਈ ਬੂਥਾਂ ਦੇ ਵਿੱਚ ਜਾ ਚੁੱਕੇ ਨੇ, ਲੋਕਾਂ ਦੇ ਨਾਲ ਜਿਹੜਾ ਹੈ ਉਹ ਮੇਲ ਮਿਲਾਪ ਕਰ ਚੁੱਕੇ ਨੇ ਤੇ ਲੋਕਾਂ ਦੇ ਵੱਲੋਂ ਬਹੁਤ ਵਧੀਆ ਰਿਸਪੌਂਸ ਜਿਹੜਾ ਹੈ ਉਹ ਕਾਂਗਰਸ ਪਾਰਟੀ ਨੂੰ ਆ ਰਿਹਾ ਹੈ। ਤੇ ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ, ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਸਪੋਰਟ ਦੇ ਰਹੇ ਨੇ, ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਕਾਂਗਰਸ ਪਾਰਟੀ ਨੂੰ ਪਿਆਰ ਦੇ ਰਹੇ ਨੇ, ਉਸ ਬਾਰੇ ਉਹਨਾਂ ਨੇ ਚਰਚਾ ਕੀਤੀ। ਤੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿਸ ਤਰ੍ਹਾਂ ਨਾਲ ਉਹਨਾਂ ਨੇ ਆਪਣੇ ਵਿਚਾਰ ਜਿਹੜੇ ਨੇ ਉਹ ਦੱਸੇ ਤੇ ਕਾਂਗਰਸ ਪਾਰਟੀ ਦੇ ਵੱਲੋਂ ਕਿਹੜੀ ਰਣਨੀਤੀ ਹੈ ਜੋ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਕਰ ਰਹੀ ਹੈ ਕਾਂਗਰਸ ਪਾਰਟੀ ਨੂੰ ਜਿਹੜਾ ਹੈ ਮਜ਼ਬੂਤ ਬਣਾਉਣ 'ਚ, ਉਹ ਵੀ ਉਹਨਾਂ ਨੇ ਕਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸਮੇਂ ਦੀ ਖਾਸ ਖਬਰ।
ਵੋਟ ਕਾਸਟ ਕਰਕੇ ਆਏ ਪਰਿਵਾਰ ਦੇ ਨਾਲ ਅੱਜ, ਕੀ ਕਹਿਣਾ ਚਾਹੁੰਦੇ ਹੋ ਬਾਕੀ ਸ਼ਹਿਰ ਵਾਸੀਆਂ ਨੂੰ? ਪ੍ਰਚਾਰ ਵੀ ਤੁਸੀਂ ਜਿਹੜਾ ਸੁਖਜਿੰਦਰ ਰੰਧਾਵਾ ਦੇ ਹੱਕ ਦੇ ਵਿੱਚ
ਮੈਂ ਤੁਹਾਡਾ ਸਾਰਿਆਂ ਦਾ ਪਹਿਲੇ ਬਹੁਤ-ਬਹੁਤ ਸ਼ੁਕਰੀਆ, ਮੇਰੇ ਜਰਨਲਿਸਟ ਭਰਾਵਾਂ ਦਾ ਤੇ ਭੈਣ ਦਾ। ਮੈਂ ਸਵੇਰ ਦਾ ਨਿਕਲੇ ਦਾ ਜੀ ਔਰ ਹਰ ਬੂਥ 'ਚ ਹੋ ਕੇ ਆਇਆ। ਮੈਨੂੰ ਜੋ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਰੁਝਾਨ ਮਿਲ ਰਹੇ ਨੇ, ਲੋਕੀ ਸਾਨੂੰ ਮਿਲ ਰਹੇ ਨੇ ਔਰ ਸਪੈਸ਼ਲੀ ਜਿਹੜੇ middle class, lower middle class ਇਲਾਕੇ ਨੇ, ਉੱਥੇ ਮਹਿੰਗਾਈ ਦਾ ਬਹੁਤ ਜ਼ਿਆਦਾ ਅਸਰ ਦਿਖ ਰਿਹਾ। ਔਰ ਜੋ ਮੈਂ ਮਹਿਸੂਸ ਕਰ ਰਿਹਾ, ਮਹਿੰਗਾਈ, ਬੇਰੋਜ਼ਗਾਰੀ ਨੇ ਮੇਜਰ ਡੈਂਟ ਪਾ ਰਹੀ ਹੈ ਬੀਜੇਪੀ ਨੂੰ। ਈਵਨ ਕਈ ਜਗ੍ਹਾ ਤੇ ਮੈਂ ਦੇਖ ਰਿਹਾ ਜਿਹੜੀ ਪੋਲਿੰਗ ਪਰਸੈਂਟੇਜ ਘੱਟ ਹੋ ਰਹੀ ਹੈ ਔਰ ਇਹਦੇ ਵਿੱਚ ਵਪਾਰੀਆਂ ਦਾ ਵੀ ਰੋਸ਼ ਦਿਖ ਰਿਹਾ ਹੈ ਕਿ ਉਹ ਬੀਜੇਪੀ ਨੂੰ ਵੋਟ ਨਹੀਂ ਪਾਉਣਾ ਚਾਹੁੰਦੇ। ਪਲੱਸ ਆਮ ਆਦਮੀ ਪਾਰਟੀ ਦਾ ਤੇ ਜੋ ਅਸੀਂ ਘੁੰਮ ਕੇ ਦੇਖਿਆ, ਉਹਦੇ ਵਿੱਚ ਮੈਨੂੰ ਲੱਗਦਾ ਵੋਟ ਪਰਸੈਂਟੇਜ ਬਹੁਤ ਹੀ ਡਿੱਗ ਜਾਣਾ ਹੈ। ਜਿਹੜੇ ਵਾਅਦੇ ਤੇ ਉਹਨਾਂ ਨੇ ਪੂਰੇ ਕੀਤੇ ਨਹੀਂ, ਮਗਰ ਜਿਹੜੀ ਲਾਅ ਐਂਡ ਆਰਡਰ the situation ਰਹੀ ਹੈ, ਕਰਪਸ਼ਨ ਦਾ ਹਾਲ ਰਿਹਾ ਹੈ ਔਰ ਜੋ ਵੀ ਇਹਨਾਂ ਦੇ ਡਰੱਗਸ ਦੇ ਰਿਲੇਟਡ ਇਸ਼ੂ ਹੈ, ਉਹਦੇ ਨਾਲ ਲੋਕੀ ਬੜੇ ਖਫਾ ਨੇ। ਤੇ ਮੈਨੂੰ ਲੱਗ ਰਿਹਾ ਕਿ ਲੋਕ ਵਾਪਸ ਕਾਂਗਰਸ ਦੀ ਟਾਈਮ ਹਮੇਸ਼ਾ ਤੁਸੀਂ ਦੇਖਿਆ ਕਿ ਰੋਜ਼ਗਾਰ, ਵਪਾਰ, ਮਹਿੰਗਾਈ ਹਮੇਸ਼ਾ ਘੱਟ ਰਹੀ ਹੈ ਔਰ ਵਪਾਰ ਵੀ ਬੜਾ ਅੱਛਾ ਚੱਲਦਾ ਰਿਹਾ ਤੇ ਲੋਕੀ ਉਹ ਚੀਜ਼ ਨੂੰ ਯਾਦ ਕਰ ਰਹੇ ਨੇ। ਜਿਹੜੀ ਸਕੀਮਾਂ ਵੀ ਹੈ ਕਾਂਗਰਸ ਹੀ ਜਿੱਥੇ ਸਟੇਟ 'ਚ ਗਵਰਨਮੈਂਟਸ ਹੈ, ਲੋਕੀ ਇਹ ਵੀ ਕੰਪੇਅਰ ਕਰ ਰਹੇ ਨੇ, ਚਾਹੇ ਕਰਨਾਟਕਾ ਹੈ, ਚਾਹੇ ਹਿਮਾਚਲ ਹੈ, ਉੱਥੇ ਜਿਹੜੀ ਲੇਡੀਜ਼ ਨੂੰ ਅਸੀਂ ਸਪੋਰਟ ਦੇ ਰਹੇ ਹਾਂ, ਉਹ ਵੀ ਕਾਂਗਰਸ ਦੀ ਸਕੀਮਾਂ ਚੱਲ ਰਹੀਆਂ। ਤੇ ਜਿਹੜਾ ਰਾਹੁਲ ਗਾਂਧੀ ਜੀ ਨੇ ਪੰਜ ਨਿਆਏ ਲਿਆਏ ਨੇ, ਸਪੈਸ਼ਲੀ ਵਿਮਨ ਨੂੰ ਹਰ ਘਰ ਵਿੱਚ 1 ਲੱਖ ਰੁਪਇਆ ਜਿਹੜੀ ਦੇਣ ਦੀ ਗੱਲ ਹੈ, ਅੱਜ ਦੇ ਦਿਨ 'ਚ ਬਹੁਤ ਲੋੜ ਹੈ, ਕਿਉਂਕਿ ਕਹਿੰਦੇ ਨਾ, when we educate a women, we educate a family and society. ਤੇ ਜੇ ਵਿਮਨ ਨੂੰ ਸਟਰੈਂਥਨ ਕਰਾਂਗੇ ਤਾਂ ਹੀ ਆਪਣੇ ਬੱਚਿਆਂ ਨੂੰ ਪੜ੍ਹਾ ਪਾਉਣਗੇ, ਬਜ਼ੁਰਗਾਂ ਦਾ ਧਿਆਨ ਰੱਖ ਪਾਉਣਗੇ। ਉਸੇ ਤਰੀਕੇ ਨਾਲ ਯੂਥ ਵੀ ਬੜਾ ਐਕਸਾਈਟਿਡ ਦਿਖਿਆ ਹੈ, ਕਿਉਂਕਿ ਇਹ ਵੀ ਬੜੀ ਅੱਛੀ ਸਕੀਮ ਹੈ ਕਿ ਜੇ ਇੱਕ ਸਾਲ ਯੂਥ ਨੂੰ ਨੌਕਰੀ ਨਹੀਂ ਮਿਲਦੀ ਤੇ ਗਵਰਨਮੈਂਟ ਉਹਦਾ ਇੱਕ ਸਾਲ ਦਾ ਲੱਖ ਰੁਪਇਆ ਨੂੰ ਦੇਗੀ ਤਾਂ ਕਿ ਉਹ ਪੜ੍ਹ ਸਕਣ ਜਾਂ ਆਪਣੀ ਨੌਕਰੀ ਇੱਕ ਸਾਲ 'ਚ ਲੱਭ ਸਕਣ। ਤੇ ਮੈਨੂੰ ਲੱਗਦਾ ਇਹ ਸਕੀਮਾਂ ਕਾਫੀ ਕੰਮ ਆ ਰਹੀਆਂ। ਐਮਐਸਪੀ ਦਾ ਬਹੁਤ ਅਸਰ ਹੈ, ਜਿਹੜਾ ਐਮਐਸਪੀ ਕਿਸਾਨਾਂ ਨੂੰ ਕਾਂਗਰਸ ਦੇ ਰਹੀ ਹੈ, ਉਹਨਾਂ ਦੇ ਕਰਜ਼ੇ ਮਾਫ ਕਰਨੇ ਨੇ, ਉਹਦਾ ਵੀ ਰੂਰਲ ਇਲਾਕੇ 'ਚ ਅਸੀਂ ਕਾਫੀ ਅਸਰ ਦੇਖਿਆ। ਤੇ ਮੈਨੂੰ ਲੱਗਦਾ ਅਸੀਂ ਇੰਡੀਆ ਅਲਾਇੰਸ ਸਰਕਾਰ ਵੀ ਬਣਾਏਗੀ ਤੇ ਗੁਰਦਾਸਪੁਰ ਦੀ ਸੀਟ ਅਸੀਂ 1.5 ਲੱਖ ਵੋਟਾਂ ਤੋਂ ਜ਼ਰੂਰ ਜਿੱਤਾਂਗੇ ਜੀ।
ਅਮਿਤ ਜੀ, ਪੰਜਾਬ 'ਚ ਕਿੰਨਾ ਕੁ ਤੁਸੀਂ ਮੰਨਦੇ ਹੋ ਕਿ ਆਬਜ਼ਰਵੇਸ਼ਨ ਕੀ ਹੈ ਵੀ ਕਿੰਨੀ ਸੀਟਾਂ ਆਉਣਗੀਆਂ ਕਾਂਗਰਸ ਦੀਆਂ?
ਦੇਖੋ, ਮੈਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਇੱਕਦਮ ਡਾਊਨ ਹੀ ਹੋ ਗਈ ਹੈ, ਮੈਨੂੰ ਕੋਈ ਵੱਡੀ ਗੱਲ ਨਹੀਂ, ਲੋਕੀ ਤੇ 13 13 ਤੇ ਕਹਿਣਾ ਇਟਸ, ਮੈਂ ਤੇ ਉਹ ਨਹੀਂ ਕਵਾਂਗਾ। ਮੈਨੂੰ ਲੱਗਦਾ 9-10 ਸੀਟਾਂ ਕਾਂਗਰਸ ਕੱਢ ਜਾਏਗੀ।
ਠੀਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।